ਦਿੱਲੀ,ਬੰਬੇ, ਚੰਡੀਗੜ੍ਹ, ਮੋਹਾਲੀ ਜਾਣ ਲਈ ਸੜਕਾਂ ਦੇ ਖੱਜਲ ਹੋਣ ਦੀ ਨਹੀਂ ਲੋੜ, ਕਿਉਂਕਿ ਕਾਦੀਆਂ 'ਚ ਮਾਤੂ ਸ਼੍ਰੀ ਦਸਤਾਰ ਨੇ ਲਿਆਂਦੀਆਂ ਮਾਡਲਾਂ, ਐਕਟਰੀਆਂ ਵਾਲੇ ਟੌਪ ਦੀਆਂ ਡਰੈੱਸਾਂ, ਲਹਿੰਗੇ, ਸੂਟ, ਸ਼ਰਾਰੇ, ਗਰਾਰੇ। ਵੱਡੀ ਗੱਲ ਕੀ ਆ, ਰੇਟ ਅਸੀਂ ਅੱਧੇ ਕਰਤੇ ਆ, ਸਟਾਕ ਲਈ ਸੇਲ ਲੱਗ ਗਈ ਆ, ਛੇਤੀ ਆ ਜਾਓ। ਇੱਥੇ ਤੁਹਾਨੂੰ ਅਸੀਂ ਦੇ ਰਹੇ ਆ ਕੋਟ ਸੈੱਟ, ਇੱਥੇ ਤੁਹਾਨੂੰ ਅਸੀਂ ਦਵਾਂਗੇ ਬਹੁਤ ਲਗਜ਼ਰੀ ਵੈਸਟਰਨ ਡਰੈੱਸਾਂ, ਇੱਥੇ ਤੁਹਾਨੂੰ ਅਸੀਂ ਦਵਾਂਗੇ ਹਰ ਇੱਕ ਡਿਜ਼ਾਈਨਰ ਚੀਜ਼। ਚਾਹੇ ਤੁਸੀਂ ਲਹਿੰਗੇ ਲੈਣੇ ਆ, ਲਹਿੰਗੇ ਦੇ ਵਿੱਚ ਹਰ ਤਰ੍ਹਾਂ ਦੀ ਰੇਂਜ ਮਿਲ ਜਾਣੀ ਆ, ਚਾਹੇ ਤੁਸੀਂ ਲਹਿੰਗਾ ਚੋਲੀ ਲੈਣਾ, ਚਾਹੇ ਤੁਸੀਂ ਗਾਊਨ ਲੈਣਾ ਤੇ ਚਾਹੇ ਤੁਸੀਂ ਲੈਣੇ ਆ ਸ਼ਰਾਰੇ, ਗਰਾਰੇ, ਗਾਊਨ ਡਰੈਸਾਂ। ਆਹ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆ ਚੁੱਕੇ ਆ। ਛੇਤੀ ਆ ਜਾਓ, ਕਾਦੀਆਂ ਮਾਤੂ ਸ਼੍ਰੀ ਦਸਤਾਰ ਲੱਗ ਗਿਆ ਸੇਲ ਮੇਲਾ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਤੁਹਾਡੀਆਂ ਦੁਕਾਨਾਂ, ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਭਾਵੇਂ ਵਿਆਹਾਂ ਸ਼ਾਦੀਆਂ ਲਈ ਸੂਟ ਲੈਣੇ ਆ, ਆ ਜਾਓ ਜੀ।
ਬਾਜ਼ਾਰ ਦੇ ਵਿੱਚ ਕੋਈ ਵੇਚਦਾ ਪੰਜ ਸੌ, ਕੋਈ ਵੇਚਦਾ ਛੇ ਸੌ, ਕੋਈ ਵੇਚਦਾ ਅੱਠ ਸੌ।
ਰੇਟ ਸੁਣ ਲਓ, ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ ਦੇ ਸੂਟ ਕਰਤੇ ਢਾਈ ਢਾਈ ਸੌ ਦੇ ਵਿੱਚ। ਫੁੱਲਾਂ ਵਾਲਾ ਸੂਟ ਟੌਪ ਦਾ ਕੱਪੜਾ ਦੇ ਰਹੇ ਆ। ਬਾਜ਼ਾਰਾਂ 'ਚ ਸੱਤ ਸੱਤ ਸੌ, ਅੱਠ ਅੱਠ ਸੌ ਦਾ ਇੱਕ ਸੂਟ, ਇੱਥੇ ਤੁਹਾਨੂੰ ਅਸੀਂ ਦੇ ਰਹੇ ਹਾਂ ਸੱਤ ਸੌ ਦੇ ਦੋ। ਜਿਹੜੇ ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਇਹਦੇ ਨਾਲ ਦੀਆਂ ਪੰਜ ਪੰਜ ਡਰੈਸਾਂ ਦਸ ਜਾਣਿਆਂ ਨੂੰ ਲੱਕੀ ਕਸਟਮਰ ਨੂੰ ਬਿਲਕੁਲ ਫ੍ਰੀ ਦੇ ਦਾਂਗੇ। ਇਹ ਵੀ
ਡਿਜ਼ਾਈਨ ਜਿੰਨੇ ਮਰਜੀ, ਆਹ ਚੱਕੋ ਡਿਜ਼ਾਈਨ, ਆਹ ਚੱਕੋ ਡਿਜ਼ਾਈਨ, ਆਹ ਚੱਕੋ।
ਕੋਈ ਸਵਾਰੋਵਸਕੀ ਦਾ ਕੰਮ ਕਰਤਾ ਘੇਰੇ ਤੇ, ਦੁਪੱਟਾ ਨਾਲ ਲਾਤਾ, ਬਾਰਾਂ ਸੌ ਵਾਲਾ ਸੂਟ ਕਰਤਾ ਪੰਜ ਸੌ ਦੇ ਵਿੱਚ। ਆਹ ਕਢਾਈ ਕੱਢਿਆ ਸੂਟ, ਦੁਪੱਟੇ ਦੇ ਬੜਾ ਸੋਹਣਾ ਕੰਮ, ਸਾਢੇ ਅੱਠ ਸੌ ਰੁਪਈਆ ਬਾਈ ਕਹਿੰਦੇ ਕਰਤਾ।
ਮੈਂ
ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਦਾਜਵੀਰ ਦਾ ਲੈਂਦੇ ਹੋ, ਅਸੀਂ ਗਾਰੰਟੀ ਦਿੰਦੇ ਆ ਸੱਤਰ ਪਰਸੈਂਟ ਤੱਕ ਦੀ ਆਫ। ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ 'ਚ। ਸ਼ਿਮਰ ਦਾ ਕੰਮ, ਸ਼ਿਮਰ ਦੇ ਸੂਟ, ਸ਼ਿਮਰ ਦੇ ਦੁਪੱਟੇ,
ਹੈਂਡ ਵਰਕ ਵਾਲਾ ਦੇਖੋ ਕਿੰਨਾ ਸੋਹਣਾ ਪਿਆਰਾ ਪ੍ਰਿੰਟ ਹੋਇਆ। ਰੇਟ
ਮਿੱਟੀ ਦੇ ਭਾਅ ਇੱਕ ਹਜ਼ਾਰ ਰੁਪਏ ਦੇ ਵਿੱਚ।
ਚੈੱਕ ਕਰਾ ਦਿਓ ਬਾਈ
ਮੈਂ ਕਿਹਾ ਜੀ ਸੂਟ ਤਾਂ ਸੋਹਣਾ ਆ ਨਾ, ਸੂਟ ਨਾਲੋਂ ਵੀ ਹੈਵੀ ਹੈਵੀ ਦੁਪੱਟੇ। ਦਿੱਲੀ,ਬੰਬੇ ਸ਼ਹਿਰਾਂ ਦੇ ਵਿੱਚ ਮੋਹਾਲੀ 'ਚ ਕੁੜੀਆਂ ਪਾਉਂਦੀਆਂ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਇਆ ਰੇਟ ਹੈ ਇਹਦਾ। ਸਾਡਾ ਰੇਟ ਸਿਰਫ ਸਤਾਰਾਂ ਸੌ ਪੰਜਾਹ। ਮੁੰਡੇ ਦਾ ਵਿਆਹ ਹੈ, ਜਦੋਂ ਮੰਮੀ ਨੇ ਸੂਟ ਪਾਉਣਾ, ਸ਼ਗਨ ਵਾਲਾ ਸੂਟ ਕਹਿੰਦੇ ਚਾਹੀਦਾ ਹੁੰਦਾ। ਆਹ ਦੇਖੋ,
ਜੀ ਗਲਾ ਬਣਿਆ ਦੇਖੋ ਕਿੰਨਾ ਸ਼ਾਨਦਾਰ ਵਰਕ ਹੋਇਆ ਤੇ ਦੁਪੱਟਾ ਦੇਖੋ ਪਿਆਰਾ। ਆਹ ਚੈੱਕ ਕਰੋ ਜੀ ਥੱਲੇ ਵਾਲਾ ਰੰਗ। ਡਰੈਸ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਆ। ਆ ਕੋਈ ਸੰਤਾਲੀ ਸੌ, ਕੋਈ ਪੰਤਾਲੀ ਸੌ ਪੈਪਲਮ ਦੇ ਨਾਲ ਡਰੈਸਾਂ ਚੈੱਕ ਕਰ ਲਓ। ਨਾਰਕਲੀ ਬਵੰਜਾ ਸੌ ਪੰਜਾਹ ਰੁਪਏ। ਮੰਨੋਗੇ ਤੁਸੀਂ ਬਾਰਾਂ ਤੇਰਾਂ ਹਜ਼ਾਰ ਤੋਂ ਕੋਈ ਸ਼ੋਰੂਮ ਵਾਲਾ ਘੱਟ ਨਹੀਂ ਦਿੰਦਾ।
ਲਓ ਵੀ ਹੁਣ ਤੁਹਾਨੂੰ ਦਿੱਲੀ,ਬੰਬੇ, ਚੰਡੀਗੜ੍ਹ, ਮੋਹਾਲੀ ਜਾਣ ਲਈ ਸੜਕਾਂ ਦੇ ਖੱਜਲ ਹੋਣ ਦੀ ਨਹੀਂ ਲੋੜ, ਕਿਉਂਕਿ ਕਾਦੀਆਂ 'ਚ ਮਾਤੂ ਸ਼੍ਰੀ ਦਸਤਾਰ ਨੇ ਲਿਆਂਦੀਆਂ ਮਾਡਲਾਂ, ਐਕਟਰੀਆਂ ਵਾਲੇ ਟੌਪ ਦੀਆਂ ਡਰੈੱਸਾਂ, ਲਹਿੰਗੇ, ਸੂਟ, ਸ਼ਰਾਰੇ, ਗਰਾਰੇ। ਵੱਡੀ ਗੱਲ ਕੀ ਆ, ਰੇਟ ਅਸੀਂ ਅੱਧੇ ਕਰਤੇ ਆ, ਸਟਾਕ ਲਈ ਸੇਲ ਲੱਗ ਗਈ ਆ, ਛੇਤੀ ਆ ਜਾਓ। ਇੱਥੇ ਤੁਹਾਨੂੰ ਅਸੀਂ ਦੇ ਰਹੇ ਆ ਕੋਟ ਸੈੱਟ, ਇੱਥੇ ਤੁਹਾਨੂੰ ਅਸੀਂ ਦਵਾਂਗੇ ਬਹੁਤ ਲਗਜ਼ਰੀ ਵੈਸਟਰਨ ਡਰੈੱਸਾਂ, ਇੱਥੇ ਤੁਹਾਨੂੰ ਅਸੀਂ ਦਵਾਂਗੇ ਹਰ ਇੱਕ ਡਿਜ਼ਾਈਨਰ ਚੀਜ਼। ਚਾਹੇ ਤੁਸੀਂ ਲਹਿੰਗੇ ਲੈਣੇ ਆ, ਲਹਿੰਗੇ ਦੇ ਵਿੱਚ ਹਰ ਤਰ੍ਹਾਂ ਦੀ ਰੇਂਜ ਮਿਲ ਜਾਣੀ ਆ, ਚਾਹੇ ਤੁਸੀਂ ਲਹਿੰਗਾ ਚੋਲੀ ਲੈਣਾ, ਚਾਹੇ ਤੁਸੀਂ ਗਾਊਨ ਲੈਣਾ ਤੇ ਚਾਹੇ ਤੁਸੀਂ ਲੈਣੇ ਆ ਸ਼ਰਾਰੇ, ਗਰਾਰੇ, ਗਾਊਨ ਡਰੈਸਾਂ। ਆਹ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆ ਚੁੱਕੇ ਆ।
ਛੇਤੀ ਆ ਜਾਓ, ਕਾਦੀਆਂ ਮਾਤੂ ਸ਼੍ਰੀ ਦਸਤਾਰ ਲੱਗ ਗਿਆ ਸੇਲ ਮੇਲਾ। ਸੋ ਹੁਣ ਆਪਾਂ ਸੂਟਾਂ ਦੀ ਗੱਲ ਕਰਦੇ ਹਾਂ। ਇਸ ਵੇਲੇ ਗਰਮੀਆਂ ਦਾ ਮੌਸਮ ਆ ਗਿਆ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਤੁਹਾਡੀਆਂ ਦੁਕਾਨਾਂ, ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਭਾਵੇਂ ਵਿਆਹਾਂ ਸ਼ਾਦੀਆਂ ਲਈ ਸੂਟ ਲੈਣੇ ਆ, ਆ ਜਾਓ ਜੀ, ਬਹੁਤ ਵੱਡਾ ਧਮਾਕਾ ਪਾਤਾ ਬਾਈ ਜੀ, ਫਾਇਦੇ ਕਰ ਦਿਓ ਅੱਜ।
ਲਓ ਜੀ, ਵੱਡਾ ਫਾਇਦਾ ਕਰ ਦਿੰਨੇ ਆ। ਆਲ ਓਵਰ ਸੂਟ ਪੂਰਾ ਪੰਜ ਮੀਟਰ ਢਾਈ ਸੌ ਰੁਪਏ ਦਾ ਸ਼ੁਰੂ ਕਰਤਾ ਜੀ। ਬਾਜ਼ਾਰ ਦੇ ਵਿੱਚ ਕੋਈ ਵੇਚਦਾ ਪੰਜ ਸੌ, ਕੋਈ ਵੇਚਦਾ ਛੇ ਸੌ, ਕੋਈ ਵੇਚਦਾ ਅੱਠ ਸੌ। ਮੂੰਹੋਂ ਮੰਗਾ ਰੇਟ ਲੈਂਦੇ, ਪਰ ਢਾਈ ਸੌ ਰੁਪਏ ਰੇਟ ਲਾਦਾ ਜੀ। ਚੱਕੋ ਡਿਜ਼ਾਈਨ ਜਿੰਨੇ ਮਰਜੀ, ਜਿੰਨੇ ਮਰਜੀ, ਢਾਈ ਸੌ ਰੁਪਏ ਭਾਜੀ।
ਸੋ ਦੇਖੋ ਜੀ, ਢਾਈ ਸੌ ਰੁਪਏ ਤੁਸੀਂ ਆਹ ਵੀ ਚੈੱਕ ਕਰ ਲਓ, ਸਾਡੇ ਕੋਲ ਕੱਪੜੇ ਬਹੁਤ ਵਧੀਆ ਹੈ। ਵੱਡੀ ਗੱਲ ਇਹ ਆ ਵੀ ਰੇਟ ਅਸੀਂ ਘੱਟ ਕਰਤਾ, ਡਿਜ਼ਾਈਨ ਅਸੀਂ ਵੱਧ ਕਰਤੇ। ਆ ਚੀਜ਼ਾਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ 'ਚ ਸੱਤ ਸੱਤ ਸੌ ਅੱਠ ਅੱਠ ਸੌ ਦਾ ਇੱਕ ਸੂਟ, ਇੱਥੇ ਤੁਹਾਨੂੰ ਅਸੀਂ ਦੇ ਦੇਣੇ ਆ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਸੂਟ ਦੇ ਦੇਣਾ।
ਬਾਜ਼ਾਰ 'ਚ ਸੱਤ ਸੌ ਰੁਪਏ ਦਾ ਵਿਕਦਾ ਹੈ। ਨਾਮ ਸੁਣ ਲਓ, ਕੈਂਬਰਿਕ ਕਾਟਨ ਹੈ ਇਹ, ਕੈਂਬਰਿਕ ਕਾਟਨ ਭਾਜੀ।
ਦੇਖੋ ਜੀ, ਕੁੜੀਆਂ ਲਈ, ਮਿਡਲ ਲਈ, ਬਜ਼ੁਰਗਾਂ ਦੇ ਲਈ ਵੀ ਸਾਡੇ ਕੋਲ ਬਹੁਤ ਵੈਰਾਈਟੀ ਆ ਗਈ ਆ। ਬਾਜ਼ਾਰ ਦਾ ਇਸ ਸੂਟ ਦਾ ਰੇਟ ਹੈਗਾ ਇੱਕ ਹਜ਼ਾਰ ਰੁਪਈਆ, ਸਾਡਾ ਰੇਟ ਪੜ੍ਹ ਲਓ, ਚੈੱਕ ਕਰ ਲਓ, ਪੰਜ ਸੌ ਰੁਪਏ ਦੇ ਵਿੱਚ ਸੂਟ ਤੁਹਾਨੂੰ ਦੇ ਦੇਣਾ, ਜਿਹੜਾ ਬਾਜ਼ਾਰ 'ਚ ਹਜ਼ਾਰ ਦਾ ਮਿਲਦਾ, ਬਾਹਰ ਹਜ਼ਾਰ ਦਾ ਇੱਕ, ਇੱਥੇ ਇੱਕ ਹਜ਼ਾਰ ਦੇ ਦੋ। ਰੰਗ ਇਹਦੇ ਵਿੱਚ ਵੀ ਚੈੱਕ ਕਰ ਲਓ, ਪ੍ਰਿੰਟ ਦੇਖ ਲਓ, ਕੱਪੜੇ ਦੀ ਕੁਆਲਿਟੀ ਦੇਖ ਲਓ। ਬਜ਼ੁਰਗਾਂ ਦੇ ਲਈ ਵੀ ਪੰਜ ਪੰਜ ਸੌ ਦੇ ਵਿੱਚ ਰਾਇਲ ਚੀਜ਼ਾਂ ਅਸੀਂ ਤੁਹਾਨੂੰ ਦੇ ਦਿਆਂਗੇ ਇੱਥੇ।
ਦੇਖੋ ਜੀ, ਇਟਾਲੀਅਨ ਫੈਬਰਿਕ ਹੈ। ਆਹ ਚੈੱਕ ਕਰੋ ਜੀ, ਹੱਥ ਲਾ ਕੇ ਦੇਖੋ ਭਾਜੀ ਕੱਪੜੇ ਨੂੰ, ਪਿਓਰ ਇਟਾਲੀਅਨ ਫੈਬਰਿਕ ਹੈ। ਇਹਦਾ ਕਿਸੇ ਤਰੀਕੇ ਦਾ ਕੋਈ ਲਾਂਭਾ ਨਹੀਂ। ਹੰਡਣਸਾਰ ਸੂਟ, ਠੰਡਾ ਠੰਡਾ ਸੂਟ, ਡਿਜ਼ਾਈਨ ਜਿੰਨੇ ਮਰਜੀ। ਆਹ ਚੱਕੋ ਡਿਜ਼ਾਈਨ, ਆਹ ਚੱਕੋ ਡਿਜ਼ਾਈਨ, ਆਹ ਚੱਕੋ, ਪਿਆਰੇ ਪਿਆਰੇ ਡਿਜ਼ਾਈਨ ਆ। ਬਾਜ਼ਾਰ ਦਾ ਰੇਟ ਇਹਦਾ ਬਾਰਾਂ ਸੌ ਰੁਪਏ ਆ, ਪਰ Matushree Dastar Qadian ਹੋਲਸੇਲ ਦੀ ਸੇਲ ਲੱਗੀ ਹੈ, ਛੇ ਸੌ ਰੁਪਏ ਦਾ ਇੱਕ, ਬਾਰਾਂ ਸੌ ਦੇ ਦੋ।
ਸਲੋ ਜੀ, ਪਟਾਕੇ ਤਾਂ ਹੁਣ ਪੈਣੇ ਆ। ਆਹ ਦੇਖੋ, ਕਢਾਈ ਕੱਢੇ ਸੂਟ ਦੁਪੱਟੇ ਨਾਲ, ਚੀਜ਼ਾਂ ਟੌਪ ਦੀਆਂ। ਬਾਜ਼ਾਰ ਦਾ ਰੇਟ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ। ਰੇਟ ਸੁਣ ਲਓ, ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ ਦੇ ਸੂਟ ਕਰਤੇ ਢਾਈ ਢਾਈ ਸੌ ਦੇ ਵਿੱਚ, ਦੁਪੱਟੇ ਨਾਲ, ਬਾਟਮ ਨਾਲ ਢਾਈ ਸੌ। ਰੰਗ ਚੈੱਕ ਕਰੋ ਢਾਈ ਸੌ, ਚੀਜ਼ਾਂ ਚੈੱਕ ਕਰੋ ਢਾਈ ਸੌ, ਦੁਪੱਟੇ ਚੈੱਕ ਕਰੋ ਢਾਈ ਸੌ। ਚੱਕੋ ਹਜ਼ਾਰ ਹਜ਼ਾਰ ਵਾਲੇ ਸੂਟ ਵੀ ਢਾਈ ਢਾਈ ਸੌ ਚ ਕਰਤੇ ਆ। ਆ ਵੀ ਚੈੱਕ ਕਰ ਲਓ, ਫੁੱਲਾਂ ਵਾਲਾ ਸੂਟ ਟੌਪ ਦਾ ਕੱਪੜਾ ਦੇ ਰਹੇ ਆ। ਰੇਟ ਅਸੀਂ ਇਹਦਾ ਕਰਤਾ ਜੀ ਸਿਰਫ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਦੇਖੋ ਚੀਜ਼ਾਂ
ਸਾਢੇ ਤਿੰਨ ਸੌ ਦੇ ਵਿੱਚ ਪਿਓਰ ਕਾਟਨ ਦੇ ਰਹੇ ਆ ਜੀ ਮਸਲੀਨ ਦੀ। ਆਹ ਦੁਪੱਟਾ ਚੈੱਕ ਕਰੋ ਜੀ ਸਾਢੇ ਤਿੰਨ ਸੌ ਦਾ, ਡਿਜ਼ਾਈਨ ਚੈੱਕ ਕਰੋ ਜੀ ਕਿੰਨਾ ਪਿਆਰਾ ਆ, ਸਾਢੇ ਤਿੰਨ ਸੌ ਦਾ ਦੇ ਰਹੇ ਆ। ਆਹ ਚੱਕੋ, ਆ ਗਿਆ ਮੈਚਿੰਗ ਸੂਟ, ਬਾਟਮ ਪ੍ਰਿੰਟ, ਦੁਪੱਟਾ ਸ਼ਾਨਦਾਰ ਪਿਓਰ ਕਾਟਨ ਦਾ। ਭਾਜੀ ਸਾਢੇ ਤਿੰਨ ਸੌ ਦਾ ਦੁਪੱਟਾ ਨਹੀਂ ਆਂਦਾ, ਅਸੀਂ ਪੰਜ ਮੀਟਰ ਸੂਟ ਦੇ ਰਹੇ ਆ।
ਦੇਖੋ ਦੇਖੋ ਜੀ, ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਦੇ ਵਿੱਚ ਵੈਰਾਈਟੀਆਂ ਚੈੱਕ ਕਰ ਲਓ। ਆ ਵੀ ਚੱਕੋ ਜੀ, ਸਰੋਸਕੀ ਦਾ ਕੰਮ ਕਰਤਾ ਘੇਰੇ ਤੇ, ਦੁਪੱਟਾ ਨਾਲ ਲਾਤਾ। ਬਾਰਾਂ ਸੌ ਵਾਲਾ ਸੂਟ ਕਰਤਾ ਪੰਜ ਸੌ ਦੇ ਵਿੱਚ, ਆ ਵੀ ਕਰਤਾ ਪੰਜ ਸੌ ਦੇ ਵਿੱਚ।
ਮੇਲਾ ਲਾਤਾ ਜੀ, ਮੇਲਾ।
ਛੇਤੀ ਆ ਜਾਓ, ਵੱਡੇ ਫਾਇਦੇ। ਰੰਗ ਚੈੱਕ ਕਰੋ, ਡਿਜ਼ਾਈਨਰ ਚੀਜ਼ਾਂ ਚੱਕ ਲਓ ਪੰਜ ਸੌ ਦੇ ਵਿੱਚ, ਚੱਕ ਲਓ ਪੰਜ ਸੌ ਦੇ ਵਿੱਚ। ਆਹ ਸੂਟ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਇਹਦਾ ਰੇਟ ਅਸੀਂ ਕਰਤਾ ਸਾਢੇ ਛੇ ਸੌ। ਚੱਕ ਲਓ ਸਾਢੇ ਛੇ ਸੌ, ਆ ਵੀ ਸਾਢੇ ਛੇ ਸੌ, ਆ ਵੀ ਸਾਢੇ ਛੇ ਸੌ। ਮਤਲਬ ਦੇਖੋ ਚੀਜ਼ਾਂ ਚੈੱਕ ਕਰਿਓ, ਸਾਰਾ ਪੰਜਾਬ ਘੁੰਮ ਲਓ, ਸਾਰਾ ਬਾਜ਼ਾਰ ਘੁੰਮ ਲਓ, ਕਿਸੇ ਨੇ ਚੌਦਾਂ ਪੰਦਰਾਂ ਸੌ ਤੋਂ ਘੱਟ ਨਹੀਂ ਦੇਣਾ। ਸਾਢੇ ਛੇ ਸੌ ਜੀ, ਆ ਵੀ ਰੰਗ ਸਾਢੇ ਛੇ ਸੌ। ਤੁਸੀਂ ਡੇਲੀ ਸੂਟ ਪਾਉਣੇ ਆ, ਮਾਰਕੀਟਾਂ 'ਚ ਜਾਣਾ, ਦੇਣ ਲੈਣ ਲਈ ਕੱਪੜਾ ਲੈਣਾ ਤੇ ਤੁਹਾਡਾ ਫਾਇਦਾ ਆ। ਕਢਾਈ ਕੱਢਿਆ ਸੂਟ, ਦੁਪੱਟੇ ਦੇ ਬੜਾ ਸੋਹਣਾ ਕੰਮ, ਸਾਢੇ ਅੱਠ ਸੌ ਰੁਪਈਆ ਬਾਈ ਕਹਿੰਦੇ ਕਰਤਾ।
ਮੈਂ ਕਹਿੰਦਾ ਜੀ ਫੁੱਲ ਮੇਲੇ ਲਾਤੇ। ਆਹ ਚੈੱਕ ਕਰੋ ਜੀ, ਹੈਂਡ ਵਰਕ ਹੋਇਆ ਸੂਟ ਤੇ, ਦੁਪੱਟਾ ਸ਼ਾਨਦਾਰ ਲਾਤਾ, ਰੇਟ ਇਹਦਾ ਵੀ ਸਾਢੇ ਅੱਠ ਸੌ ਕਰਤਾ।
ਆ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਕੰਮ, ਦੋ ਹਜ਼ਾਰ, ਅਠਾਰਾਂ ਸੌ, ਉੱਨੀ ਸੌ, ਪਰ ਸਾਡੇ ਕੋਲ ਆ ਜਾਓ ਮਿੱਟੀ ਦੇ ਭਾਅ ਇੱਕ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਸੂਟ ਲੈ ਜਾਓ, ਬਾਜ਼ਾਰ ਨਾਲੋਂ ਰੇਟ ਅੱਧੇ ਕਰਤੇ ਆ, ਗਾਰੰਟੀ ਲਿਖ ਕੇ ਦੇ ਦੇਣੀ ਆ, ਟੌਪ ਦੀਆਂ ਚੀਜ਼ਾਂ ਕਹਿੰਦੇ ਦੇਣੀਆਂ।
ਦੇਖੋ ਜੀ, ਮਸਲੀਨ ਕਾਟਨ ਦਾ ਸੂਟ ਹੈ, ਨਾਲ ਕਢਾਈ ਹੋਈ ਹੈ, ਦੁਪੱਟਾ ਵੀ ਪਿਓਰ ਕਾਟਨ ਦਾ ਲਾਤਾ। ਤੁਸੀਂ ਟੀਚਰ ਹੋ, ਤੁਸੀਂ ਕਿਸੇ ਵੀ ਜੌਬ ਕਰਦੇ ਹੋ, ਤੇ ਸਾਡੇ ਕੋਲੇ ਨਵੀਆਂ ਨਵੇਲੀਆਂ ਵੈਰਾਈਟੀਆਂ ਆ ਗਈਆਂ ਜੀ।
ਆਹ ਦੇਖੋ ਰੰਗ ਤਾਂ ਸਾਡੇ ਕੋਲ ਲਾਈਟ ਵੀ ਹੈਗੇ ਆ, ਰੰਗ ਸਾਡੇ ਕੋਲ ਡਾਰਕ ਵੀ ਹੈਗੇ ਆ, ਦੁਪੱਟੇ ਪਲੇਨ ਵੀ ਹੈਗੇ ਤੇ ਦੁਪੱਟੇ ਕਢਾਈ ਵਾਲੇ ਵੀ ਹੈਗੇ ਆ, ਦੁਪੱਟੇ ਸਾਡੇ ਕੋਲ ਪਿਓਰ ਦੇ ਵੀ ਹੈਗੇ ਆ। ਜਿੱਦਾਂ ਦੀ ਤੁਹਾਡੀ ਡਿਮਾਂਡ ਹੋਊਗੀ ਉਦਾਂ ਦੀ ਚੀਜ਼ ਦੇਣੀ ਬਾਈ ਜੀ। ਰੰਗ ਬੜਾ ਸੋਹਣਾ ਤੇ ਕਢਾਈ ਬੜੀ ਸੋਹਣੀ, ਬੜਾ ਜੈਂਟਲੀ।
ਦੇਖੋ ਜੀ, ਇਹ ਉਹੀ ਕਹਿੰਦੇ ਆ ਜੀ, ਬਲੈਕ ਪਾ ਕੇ ਮੈਂ ਕਹਿੰਦਾ ਲਿਸ਼ ਲਿਸ਼ ਕਰਦਾ ਸੂਟ ਆ ਗਿਆ ਜੀ ਹੈਂਡ ਵਰਕ ਵਾਲਾ। ਦੇਖੋ ਕਿੰਨਾ ਸੋਹਣਾ ਪਿਆਰਾ ਪ੍ਰਿੰਟ ਹੋਇਆ, ਰੇਟ ਬਾਜ਼ਾਰ ਨਾਲੋਂ ਜਮਾਂ ਹੀ ਅੱਧੇ। ਠੰਡੇ ਸੂਟ, ਕੰਨ ਖੋਲ ਕੇ ਗੱਲ ਸੁਣ ਲਓ, ਹੁਣ ਗਰਮੀ ਦੇ ਵਿੱਚ ਲੁੱਟ ਤੁਸੀਂ ਨਹੀਂ ਕਰਾਣੀ। ਜਾਮ ਦੇ ਸੂਟ, ਰਿਓਨ ਦੇ ਸੂਟ, ਕਾਟਨ ਦੇ ਸੂਟ, ਕੈਮਰਿਕ ਦੇ ਸੂਟ ਅੱਧੇ ਰੇਟਾਂ 'ਚ।
ਸੋ ਆਹ ਵੀ ਚੈੱਕ ਕਰ ਲਓ ਜੀ, ਰਾਇਲ ਚੀਜ਼ਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਉਹ ਸੂਟ ਆ ਜਿਹੜੇ ਦਿੱਲੀ, ਬੰਬੇ ਸ਼ਹਿਰਾਂ ਦੇ ਵਿੱਚ ਮੋਹਾਲੀ 'ਚ ਕੁੜੀਆਂ ਪਾਉਂਦੀਆਂ, ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਈਆ ਰੇਟ ਹੈ ਇਹਦਾ। ਸਾਡਾ ਰੇਟ ਸਿਰਫ ਸਤਾਰਾਂ ਸੌ ਪੰਜਾਹ। ਸੂਟ ਦੇਖ ਲਓ, ਸੂਟ ਦੇ ਨਾਲ ਦੁਪੱਟਾ ਚੈੱਕ ਕਰ ਲਓ। ਮਤਲਬ ਹਰ ਇੱਕ ਚੀਜ਼, ਜਿੰਨੇ ਪੈਸੇ ਤੁਸੀਂ ਖਰਚੋਗੇ ਉਹਨਾਂ ਪੈਸਿਆਂ ਦਾ ਤੁਹਾਨੂੰ ਅਸੀਂ ਚੰਗੀ ਚੀਜ਼ ਦੇ ਦੇਣੀ ਹੈਗੀ ਆ। ਆਹ ਦੇਖੋ, ਜਿੰਨੇ ਮਰਜ਼ੀ ਸੂਟ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਕਾਟਨ ਦੇ ਨਾਲ ਨਾਲ ਹੁਣ ਵਿਆਹਾਂ ਸ਼ਾਦੀਆਂ ਵਾਲੇ ਸੂਟਾਂ 'ਚ, ਭਾਰੇ ਭਾਰੇ ਸੂਟਾਂ ਦੇ ਵਿੱਚ ਵੀ ਬਹੁਤ ਵੱਡਾ ਧਮਾਕਾ ਕਰ ਦਿੱਤਾ। ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਦਾਜਵੀਰ ਦਾ ਲੈਂਦੇ ਹੋ, ਅਸੀਂ ਗਾਰੰਟੀ ਦਿੰਦੇ ਹਾਂ ਸੱਤਰ ਪਰਸੈਂਟ ਤੱਕ ਦੀ ਆਫ। ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ 'ਚ ਕਿਤੇ ਦੇ ਦਾਂਗੇ।
ਬਿਲਕੁਲ ਭਾਜੀ, ਇਹ ਐਨ ਆਰ I suit ਆ ਗਏ ਆ ਜੀ, designer suits. ਇਹਨਾਂ 'ਚ ਹੀ ਹੁੰਦੀ ਆ ਬਹੁਤ ਭਾਰੀ ਲੁੱਟ। ਇਹਨਾਂ ਦੇ ਵਿੱਚ ਤੁਹਾਡੇ ਕੋਲ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਇਆ ਸੂਟ ਮਗਰ ਭਾਜੀ ਲੁੱਟ ਕਰਦੇ ਦੁਕਾਨਦਾਰ, ਪਰ Matushree Dastar Qadian ਤੇ ਲੁੱਟ ਤਾਂ ਜੜੋਂ ਹੀ ਖਤਮ ਕਰ ਦੇਣੀ ਆ।
ਹੂੰ
ਸੂਟ ਦੇ ਦੁਪੱਟੇ ਚੈੱਕ ਕਰਾ ਦਿਓ ਭਾਜੀ।
ਮੈਂ ਕਿਹਾ ਜੀ ਸੂਟ ਤਾਂ ਸੋਹਣਾ ਆ ਨਾ, ਸੂਟ ਨਾਲੋਂ ਵੀ ਹੈਵੀ ਹੈਵੀ ਦੁਪੱਟੇ, ਫੋਰ ਸਾਈਡ ਬਾਰਡਰ, ਸੈਂਟਰ 'ਚ ਕੰਮ ਦੇਖੋ ਕਿੰਨਾ ਸੋਹਣਾ। ਦੁਪੱਟਾ ਦੇਖ ਲਿਆ, ਆਹ ਘੇਰਾ ਦੇਖੋ, ਫਰੰਟ ਦੇਖੋ, ਬਾਹਾਂ ਦੇ ਕੰਮ ਚੈੱਕ ਕਰ ਲਓ। ਇਦਾਂ ਦੇ ਰਾਇਲ ਸੂਟ ਵੀ ਤੁਹਾਨੂੰ ਅਸੀਂ ਦੇ ਦੇਣੇ ਇੱਕੋ ਛੱਤ ਹੇਠਾਂ। ਸ਼ਿਮਰ ਦਾ ਕੰਮ, ਸ਼ਿਮਰ ਦੇ ਸੂਟ, ਸ਼ਿਮਰ ਦੇ ਦੁਪੱਟੇ, ਰੇਟ ਅੱਧੇ ਕੌਡੀਆਂ ਦੇ ਭਾਅ ਲੈ ਜਾਓ। ਆਹ ਦੇਖੋ ਤਾਂ ਚੀਜ਼ਾਂ ਚੈੱਕ ਕਰੋ।
ਦੇਖ ਭਾਜੀ, ਨੈਚੁਰਲ ਕਰੇਵ ਦੇ ਉੱਤੇ ਪੈਨਲ ਬਣਿਆ, ਸਾਰਾ ਜ਼ੀਰੋ ਟਾਂਕੇ ਦਾ ਕੰਮ ਹੋਇਆ। ਕੈਮਰੇ ਵਾਲੇ ਵੀਰੇ ਮਾੜਾ ਲਾਗੇ ਕਰਕੇ ਦਿਖਾ ਦੇ, ਸਾਰਾ ਹੈਂਡ ਵਰਕ ਚੈੱਕ ਕਰਾ ਦੇ, ਕੋਈ ਕਮੀ ਨਾ ਰਹਿ ਜੇ। ਆਹ ਚੈੱਕ ਕਰੋ ਭਾਜੀ ਬਾਜੂਆਂ। ਐਨ ਆਰ ਆਈ ਲੋਕ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ ਵਾਲੇ ਲੋਕ ਇਹ ਚੀਜ਼ਾਂ ਭਾਲਦੇ ਆ ਭਾਜੀ, ਪਰ ਮਿਲਦੀਆਂ ਨਹੀਂ।
ਹੂੰ ਹੂੰ
ਆ ਕਾਦੀਆਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਤੇ ਅੰਕਲ ਓਮ ਨੇ ਇਕੱਠੇ ਹੋ ਕੇ ਬੂਟਾ ਲਾਤਾ ਤੁਹਾਡੇ ਵਾਸਤੇ। ਐਨ ਆਰ ਆਈ ਵੀਰੋ, ਰੇਟ ਉੱਤੇ ਲਿਖੇ ਹੋਣਗੇ, ਤੁਹਾਡਾ ਬੈਗ ਦੇਖ ਕੇ, ਤੁਹਾਡੀ ਗੱਡੀ ਦੇਖ ਕੇ ਰੇਟ ਨਹੀਂ ਲੱਗਣੇ।
ਦੇਖੋ ਜੀ, ਐਨ ਆਰ ਆਈ ਲਈ ਹੈਗਾ, ਜਿਹੜੇ ਪੰਜਾਬ 'ਚ ਵੀ ਰਾਇਲ ਕਸਟਮਰ ਆ, ਜਿਹੜੇ ਕਹਿੰਦੇ ਵੀ ਅਸੀਂ ਚੀਜ਼ ਚੰਗੀ ਪਾਉਣੀ ਹੈ, ਪੈਸਿਆਂ ਪੂਸਿਆਂ ਦਾ ਕੋਈ ਚੱਕਰ ਹੀ ਨਹੀਂ, ਤੁਹਾਡੇ ਲਈ ਵੀ ਸਾਡੇ ਕੋਲ ਬਹੁਤ ਸੋਹਣੇ ਗਹਿਣੇ ਵਰਗੇ ਸੂਟ ਆ ਗਏ ਆ। ਹੁਣ ਵੱਡੇ ਸ਼ੋਰੂਮਾਂ 'ਚ ਡੰਮੀਆਂ ਤੇ ਲਾ ਕੇ ਕਿਉਂ ਲੁੱਟ ਕਰਾਉਣੇ ਹੋ? ਦਸ ਦਸ ਹਜ਼ਾਰ ਰੁਪਈਆ ਤੁਸੀਂ ਬਾਜ਼ਾਰ 'ਚ ਜਾ ਕੇ ਮਹਿੰਗਾ ਲੈਂਦੇ ਹੋ ਐਦਾਂ ਦੇ ਸੂਟਾਂ ਦੇ ਵਿੱਚ। ਸਾਡੇ ਕੋਲ ਆ ਜਾਓ, ਵੱਡੇ ਫਾਇਦੇ, ਸੱਤਰ ਹਜ਼ਾਰ ਬਚਣਾ ਤੁਹਾਡਾ, ਮਤਲਬ ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ 'ਚ ਮਿਲਣਾ ਸਾਡੇ ਕੋਲ ਆ, ਇਸ ਗੱਲ ਦੀ ਗਾਰੰਟੀ ਆ। ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਛੇਤੀ ਆ ਜਾਓ। ਕਿਸੇ ਕੁੜੀ ਦਾ ਵਿਆਹ ਆ, ਮੁੰਡੇ ਦਾ ਵਿਆਹ ਆ, ਜਦੋਂ ਮੰਮੀ ਨੇ ਸੂਟ ਪਾਉਣਾ, ਸ਼ਗਨ ਵਾਲਾ ਸੂਟ ਕਹਿੰਦੇ ਚਾਹੀਦਾ ਹੁੰਦਾ। ਆਹ ਦੇਖੋ ਦੁਪੱਟੇ ਚੈੱਕ ਕਰੋ, ਜਾਲ ਬਣਿਆ, ਬੁਲਬੁਲ ਦੇ ਬੱਚੇ ਵਰਗੇ ਸੂਟ, ਦੁਪੱਟੇ, ਟੌਰ ਤੁਹਾਡੀ ਵੱਖ ਨਿਕਲ ਜਾਣੀ ਆ। ਜਿਹੜੀ ਕੁੜੀ ਦਾ ਵਿਆਹ ਆ, ਉਹਨੇ ਆਪਣੇ ਬਰੀ ਵਾਸਤੇ ਸੂਟ ਲੈਣੇ ਆ, ਜਿਹੜਾ ਤੁਸੀਂ ਇੱਕ ਦਿਨ ਪਾ ਲਿਆ, ਦੋ ਦਿਨ, ਤੀਜੇ ਦਿਨ, ਜਿਹੜੇ ਪੰਜ ਛੇ ਦਿਨ ਤੁਸੀਂ ਪਹਿਲੇ ਕੱਢਣੇ ਆ ਸਹੁਰਿਆਂ 'ਚ ਜਾ ਕੇ, ਉਹ ਆਹ ਸੂਟ ਹੁੰਦੇ ਆ। ਤੁਹਾਡੇ ਲਈ ਫੁੱਲ ਤਿਆਰੀ ਸਾਡੇ ਕੋਲ ਆ। ਦੇਖੋ ਚੀਜ਼ਾਂ ਬਾਈ ਜੀ ਬੜੀਆਂ ਚੁਣ ਚੁਣ ਕੇ ਲਿਆਂਦੀਆਂ ਆ।
ਦੇਖੋ ਜੀ, ਚੁਣ ਚੁਣ ਕੇ ਲਿਆਂਦੀਆਂ, ਹੈਂਡ ਵਰਕ ਕਰਕੇ ਲਿਆਂਦੀਆਂ, ਕਾਰੀਗਰਾਂ ਨੇ ਪੂਰੀਆਂ ਮਿਹਨਤਾਂ ਕੀਤੀਆਂ। ਆਹ ਚੈੱਕ ਕਰੋ ਜੀ, ਗਲਾ ਬਣਿਆ, ਦੇਖੋ ਕਿੰਨਾ ਸ਼ਾਨਦਾਰ ਵਰਕ ਹੋਇਆ ਤੇ ਦੁਪੱਟਾ ਦੇਖੋ ਪਿਆਰਾ। ਆਹ ਚੈੱਕ ਕਰੋ ਜੀ ਥੱਲੇ ਵਾਲਾ ਰੰਗ, ਕਹਿੰਦੇ ਸਭ ਤੋਂ ਵੱਧ ਰੰਗ ਚੱਲ ਰਿਹਾ ਕਾਪਰ। ਨਵੇਂ ਰੰਗਾਂ ਦੇ ਵਿੱਚ ਵੀ ਚੀਜ਼ਾਂ ਲੈ ਕੇ ਆਏ ਆ। ਰੈੱਡ ਕਲਰ ਦੇਖ ਲਓ ਜੀ, ਵਿਆਹ ਵਾਲੀ ਕੁੜੀ ਦਾ ਕਹਿੰਦੇ ਸ਼ਗਨਾਂ ਦਾ ਰੰਗ ਹੈ ਰੈੱਡ, ਇਹ ਪਾਉਂਦੀ ਆ ਤੇ ਫੇਰ ਹੀ ਕਹਿੰਦੇ ਵਿਆਹ ਸ਼ਾਦੀ ਨੂੰ ਚਾਰ ਚੰਦ ਲੱਗ ਜਾਂਦੇ ਆ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਵੈਸਟਰਨ ਡਰੈੱਸਾਂ, ਸ਼ਰਾਰੇ, ਗਰਾਰੇ, ਗੌਨ, ਹਰ ਇੱਕ ਚੀਜ਼ ਦੇ ਵਿੱਚ ਵੀ ਤੁਹਾਡਾ ਅਸੀਂ ਫਾਇਦਾ ਕਰ ਦੇਣਾ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਫਰੋਕ ਸੂਟ ਲੈ ਲਓ, ਸ਼ਰਾਰੇ, ਗਰਾਰੇ, ਹਰ ਇੱਕ ਦੇ ਵਿੱਚ। ਸੋ ਤੁਸੀਂ ਛੇਤੀ ਪਹੁੰਚ ਜਾਓ। ਹੁਣ ਆਹ ਕਲਰ ਚੈੱਕ ਕਰ ਲਓ ਇੱਥੇ, ਇਹ ਵੀ ਦੇਖੋ ਸਾਈਜ਼ ਵੀ ਹਰ ਤਰ੍ਹਾਂ ਦਾ ਮਿਲ ਜਾਂਦਾ ਆ।
ਦੇਖੋ ਜੀ, ਸਾਈਜ਼ ਹਰ ਇੱਕ ਤਰ੍ਹਾਂ ਦਾ ਮਿਲ ਜਾਣਾ। ਸਾਡੇ ਕੋਲ ਡਰੈਸ ਪੰਦਰਾਂ ਸੌ ਰੁਪਏ ਤੋਂ ਸ਼ੁਰੂ ਆ। ਪੰਦਰਾਂ ਸੌ ਰੁਪਿਆ ਭਾਜੀ ਰੈਂਟ ਨਹੀਂ ਹੁੰਦਾ, ਪੰਦਰਾਂ ਸੌ ਰੁਪਿਆ ਤਾਂ ਤਿੰਨ ਤਿੰਨ ਹਜ਼ਾਰ ਰੈਂਟ ਲੈ ਲੈਂਦੇ ਆ। ਆ ਕੋਈ ਸੰਤਾਲੀ ਸੌ, ਕੋਈ ਪੰਤਾਲੀ ਸੌ ਪੈਪਲਮ ਦੇ ਨਾਲ ਡਰੈਸਾਂ ਚੈੱਕ ਕਰ ਲਓ। ਅਨਾਰਕਲੀ ਬਵੰਜਾ ਸੌ ਪੰਜਾਹ ਰੁਪਏ। ਮੰਨੋਗੇ ਤੁਸੀਂ, ਬਾਰਾਂ ਤੇਰਾਂ ਹਜ਼ਾਰ ਤੋਂ ਕੋਈ ਸ਼ੋਰੂਮ ਵਾਲਾ ਘੱਟ ਨਹੀਂ ਦਿੰਦਾ ਭਾਜੀ।
ਇੱਕ ਹੋਰ ਫਾਇਦਾ ਕਰ ਦੇਣਾ, ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜੇ ਸਭ ਤੋਂ ਵੱਧ ਵੀਡੀਓ ਸ਼ੇਅਰ ਕਰਨਗੇ, ਇਹਦੇ ਨਾਲ ਦੀਆਂ ਪੰਜ ਪੰਜ ਡਰੈੱਸਾਂ ਦਸ ਜਣਿਆਂ ਨੂੰ ਲੱਕੀ ਕਸਟਮਰ ਨੂੰ ਬਿਲਕੁਲ ਫ੍ਰੀ ਦੇ ਦਾਂਗੇ, ਇਹ ਵੀ ਤੁਹਾਨੂੰ ਮਿਲ ਜਾਣੀਆਂ। ਇਸ ਤੋਂ ਇਲਾਵਾ ਤੁਸੀਂ ਪਾਰਟੀ ਤੇ ਜਾਣਾ, ਤੁਹਾਨੂੰ ਚਾਹੀਦਾ ਵੀ ਕੋਟ ਸੈੱਟ ਨਹੀਂ ਚਾਹੀਦਾ ਸਾਨੂੰ, ਲਹਿੰਗਾ ਨਹੀਂ ਚਾਹੀਦਾ, ਸ਼ਰਾਰਾ ਕਰਾਣੀ, ਇੱਦਾਂ ਦੀਆਂ ਚੀਜ਼ਾਂ ਅੱਜ ਕੱਲ੍ਹ ਬਹੁਤ ਚੱਲਦੀਆਂ, ਇਹ ਵੀ ਤੁਸੀਂ ਆਪਣੇ ਲੈ ਕੇ ਜਾ ਸਕਦੇ ਆ। ਆਉਣਾ ਕਿੱਥੇ ਆ? Matushree Dastar Qadian ਸ਼ਹਿਰ। ਸੋ ਇੱਥੇ ਇੱਕੋ ਹੀ ਛੱਤ ਹੇਠਾਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈੱਸਾਂ, ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰਾਂ, ਦਸਤਾਰਾਂ, ਸਾਰੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਕੈਮਰਾਮੈਨ ਬੋਬੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.